ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਹਰਪ੍ਰੀਤ ਸਿੰਘ ਵੱਲੋਂ ਬਹੁਤ ਬਹੁਤ ਸਵਾਗਤ ਹੈ। ਸੋ ਦੋਸਤੋ, ਜਿਹੜਾ ਸਾਡਾ ਟੂ the point channel ਹੈ, ਇਹਦੇ ਤੇ ਬਾਬਾ ਬੁੱਲ੍ਹੇ ਸ਼ਾਹ ਦੇ ਜਿਹੜੇ ਕਲਾਮ ਆ ਤੇ ਉਹ ਅਸੀਂ ਹਰ ਰੋਜ਼ ਸਾਡੇ ਦਰਸ਼ਕਾਂ ਦੇ ਨਾਲ ਸਾਂਝਾ ਕਰਦੇ ਹਾਂ। ਜਿਹੜੇ ਉਹ ਕਲਾਮ ਨੇ, ਰੂਹਾਨੀ ਸਫ਼ਰ ਚੈਨਲ ਦੇ ਕਲਾਮ ਨੇ, ਸਾਨੂੰ ਬਹੁਤ ਚੰਗੇ ਲੱਗਦੇ ਆ, ਸੁਣ ਕੇ ਬਹੁਤ ਸਕੂਨ ਮਿਲਦਾ ਗਾ। ਇਹਦੇ ਨਾਲ ਹੀ ਅਸੀਂ ਤੁਹਾਨੂੰ ਇੱਕ ਹੋਰ ਦੱਸ ਦਈਏ ਕਿ ਪੰਜਾਬੀ ਅਲਫਾਜ਼ ਚੈਨਲ ਦੇ ਜਿਹੜੇ ਬੋਲ ਨੇ bhagwan buddh ji ਦੇ, ਉਹਨਾਂ ਵਾਸਤੇ ਵੀ ਸਾਨੂੰ ਕਮੈਂਟਾਂ ਦੇ ਵਿੱਚ ਬਹੁਤ ਲੋਕ ਸਾਨੂੰ ਲਿਖਦੇ ਆ ਕਿ ਉਹਨਾਂ ਦੇ ਕਲਾਮ ਵੀ ਤੁਸੀਂ ਸਾਨੂੰ ਸੁਣਾਇਆ ਕਰੋ। ਤੇ ਅਸੀਂ ਗੁਜ਼ਾਰਿਸ਼ ਕਰਾਂਗੇ ਕਿ ਅਸੀਂ ਪੰਜਾਬੀ ਅਲਫਾਜ਼ ਚੈਨਲ ਦੇ ਜਿਹੜੇ ਵਿਚਾਰ ਨੇ ਮਹਾਤਮਾ ਬੁੱਧ ਜੀ ਦੇ, ਉਹ ਵੀ ਸਾਡੇ ਦਰਸ਼ਕਾਂ ਦੇ ਨਾਲ ਅਸੀਂ ਜ਼ਰੂਰ ਸਾਂਝੇ ਕਰੀਏ। ਤੇ ਆਓ ਅਸੀਂ ਕਰਦੇ ਹਾਂ ਬਾਬਾ ਬੁੱਲ੍ਹੇ ਸ਼ਾਹ ਦੇ ਕਲਾਮ ਤੇ ਗੌਤਮ ਬੁੱਧ ਜੀ ਦੇ ਕਲਾਮ ਇਸ ਤੁਹਾਨੂੰ ਟੂ the point channel ਤੇ ਹਰ ਰੋਜ਼ ਦੇਖਣ ਨੂੰ ਮਿਲਦੇ ਨੇ। ਤੇ ਆਓ ਫਿਰ ਆਪਾਂ ਸ਼ੁਰੂ ਕਰਦੇ ਹਾਂ ਇਸ ਵੀਡੀਓ ਨੂੰ, ਤੇ ਤੁਸੀਂ ਅੰਤ ਤੱਕ ਸਾਡੇ ਨਾਲ ਬਣੇ ਰਹਿਣਾ। ਧੰਨਵਾਦ ਦੋਸਤੋ।
ਇੱਕ ਵਾਰ ਇੱਕ ਬਾਦਸ਼ਾਹ ਇੱਕ ਸੰਨਿਆਸੀ ਦਾ ਮੁਰੀਦ ਹੋ ਗਿਆ। ਜਾਪਾਨ ਦੀ ਘਟਨਾ ਹੈ। ਸਮਰਾਟ ਹਰ ਰਾਤ ਘੋੜੇ ਤੇ ਸਵਾਰ ਹੋ ਕੇ ਬਾਹਰ ਜਾਂਦਾ ਸੀ ਆਪਣੇ ਰਾਜ ਦਾ ਚੱਕਰ ਲਗਾਉਣ। ਉਹ ਹਰ ਰੋਜ਼ ਉਸ ਸਾਧੂ ਨੂੰ ਦਰਖਤ ਹੇਠਾਂ ਬੈਠਾ ਆਪਣੀ ਮਸਤੀ ਵਿੱਚ ਮਸਤ ਹੋਇਆ ਵੇਖਦਾ। ਕਦੇ ਸਾਧੂ ਨੱਚਦਾ, ਕਦੇ ਬੰਸਰੀ ਵਜਾਉਂਦਾ, ਕਦੇ ਗੀਤ ਗਾਉਂਦਾ ਤੇ ਕਦੇ ਚੁੱਪਚਾਪ ਬੈਠਾ ਅਸਮਾਨ ਵਿੱਚ ਤਾਰਿਆਂ ਨੂੰ ਨਿਹਾਰਦਾ। ਜਦੋਂ ਵੀ ਬਾਦਸ਼ਾਹ ਉਸ ਰਸਤੇ ਤੋਂ ਲੰਘਦਾ ਤਾਂ ਉਹ ਹਰ ਵਾਰ ਰੁਕ ਜਾਂਦਾ। ਉਹ ਖੁਦ ਨੂੰ ਉਸ ਸਾਧੂ ਦੀ ਮੂਰਤ ਦੇਖਣ ਤੋਂ ਰੋਕ ਨਾ ਪਾਉਂਦਾ। ਕੁਝ ਪਲਾਂ ਲਈ ਉੱਥੇ ਹੀ ਖੜ੍ਹਾ ਹੋ ਕੇ ਉਸ ਸਾਧੂ ਦੀ ਮਸਤੀ ਨੂੰ ਨਿਹਾਰਦਾ ਤੇ ਫਿਰ ਆਪਣੇ ਘੋੜੇ ਤੇ ਸਵਾਰ ਹੋ ਕੇ ਚਲਿਆ ਜਾਂਦਾ। ਹੌਲੀ-ਹੌਲੀ ਬਾਦਸ਼ਾਹ ਨੂੰ ਉਸ ਸਾਧੂ ਵਿੱਚ ਇੰਨੀ ਦਿਲਚਸਪੀ ਹੋ ਗਈ ਕਿ ਕਦੋਂ ਸਮਾਂ ਬੀਤ ਜਾਂਦਾ ਉਸ ਨੂੰ ਪਤਾ ਹੀ ਨਾ ਲੱਗਦਾ। ਉਹ ਬਸ ਚੁੱਪਚਾਪ ਦੂਰ ਝਾੜੀਆਂ ਪਿੱਛੇ ਖੜ੍ਹ ਕੇ ਉਸ ਸਾਧੂ ਨੂੰ ਹੀ ਦੇਖਦਾ ਰਹਿੰਦਾ ਸੀ। ਉਸ ਸਾਧੂ ਦੀ ਮਸਤੀ ਵੀ ਅਜਿਹੀ ਸੀ ਕਿ ਉਹ ਖੁਦ ਵੀ ਖੁਸ਼ ਹੋ ਕੇ ਮਹਿਲ ਪਰਤ ਆਉਂਦਾ। ਹੁਣ ਇਹ ਉਸ ਦਾ ਰੋਜ਼ ਦਾ ਕੰਮ ਬਣ ਗਿਆ ਸੀ। ਪਰ ਇੱਕ ਦਿਨ ਉਹ ਇੰਨਾ ਭਾਵੁਕ ਹੋ ਗਿਆ ਕਿ ਜਾ ਕੇ ਸਾਧੂ ਦੇ ਪੈਰੀਂ ਪੈ ਗਿਆ ਤੇ ਕਿਹਾ, ਮਹਾਰਾਜ, ਮੈਂ ਹੁਣ ਤੁਹਾਨੂੰ ਇੱਥੇ ਹੋਰ ਨਹੀਂ ਰਹਿਣ ਦੇਵਾਂਗਾ। ਬਰਸਾਤ ਦਾ ਮੌਸਮ ਨੇੜੇ ਹੈ, ਇਸ ਰੁੱਖ ਥੱਲੇ ਕਿਵੇਂ ਰਹੋਗੇ? ਮਹਿਲ ਚੱਲ ਕੇ ਮੈਨੂੰ ਅਸੀਸ ਦਿਓ, ਮੈਨੂੰ ਤੁਹਾਡੀ ਸੇਵਾ ਕਰਨ ਦਾ ਮੌਕਾ ਦਿਓ।
ਇਹ ਸੁਣ ਕੇ ਉਹ ਸਾਧੂ ਉੱਠ ਕੇ ਖੜ੍ਹਾ ਹੋ ਗਿਆ। ਉਸਨੇ ਆਪਣਾ ਝੋਲਾ ਚੱਕਿਆ ਤੇ ਕਿਹਾ, ਚਲੋ ਚੱਲੀਏ। ਇਹ ਦੇਖ ਕੇ ਬਾਦਸ਼ਾਹ ਬੜਾ ਹੈਰਾਨ ਹੋਇਆ। ਸਮਰਾਟ ਕਹਿ ਤਾਂ ਰਿਹਾ ਸੀ ਕਿ ਮਹਿਲ ਚੱਲੋ, ਪਰ ਉਸ ਨੂੰ ਖੁਸ਼ੀ ਹੁੰਦੀ ਇਹ ਸੁਣ ਕੇ। ਜੇਕਰ ਸਾਧੂ ਇਹ ਕਹਿੰਦਾ ਕਿ ਕਿਹੜਾ ਮਹਿਲ, ਅਸੀਂ ਜਿੱਥੇ ਹਾਂ ਉੱਥੇ ਹੀ ਖੁਸ਼ ਹਾਂ, ਅਸੀਂ ਮਹਿਲਾਂ ਵਗੈਰਾ 'ਚ ਨਹੀਂ ਜਾਂਦੇ, ਅਸੀਂ ਤਾਂ ਕੱਪੜੇ, ਗਹਿਣੇ, ਮਹਿਲਾਂ ਆਦਿ ਇਹੋ ਜਿਹੀਆਂ ਚੀਜ਼ਾਂ ਦਾ ਤਿਆਗ ਕਰ ਦਿੱਤਾ ਹੈ ਤੇ ਤੁਸੀਂ ਸਾਨੂੰ ਉੱਥੇ ਹੀ ਲਿਜਾ ਰਹੇ ਹੋ। ਬਾਦਸ਼ਾਹ ਦੇ ਮਨ ਵਿੱਚ ਤਾਂ ਸਾਧੂ ਤੋਂ ਇਹ ਸ਼ਬਦ ਸੁਣਨ ਦੀ ਉਮੀਦ ਸੀ। ਜੇਕਰ ਸਾਧੂ ਨੇ ਇਹ ਸਭ ਕਿਹਾ ਹੁੰਦਾ ਤਾਂ ਬਾਦਸ਼ਾਹ ਉਸ ਦੇ ਪੈਰੀਂ ਡਿੱਗ ਕੇ ਥੋੜ੍ਹੀ ਹੋਰ ਬੇਨਤੀ ਕਰ ਲੈਂਦਾ। ਪਰ ਜਦੋਂ ਸਾਧੂ ਇੱਕ ਵਾਰ ਵਿੱਚ ਹੀ ਤੁਰਨ ਲਈ ਤਿਆਰ ਹੋ ਗਿਆ ਤਾਂ ਇਸ ਕਾਰਨ ਬਾਦਸ਼ਾਹ ਥੋੜ੍ਹਾ ਹੈਰਾਨ ਜਿਹਾ ਹੋ ਗਿਆ। ਉਹ ਸੋਚਣ ਲੱਗਿਆ ਕਿ ਕਿਤੇ ਮੈਥੋਂ ਕੋਈ ਗਲਤੀ ਤਾਂ ਨਹੀਂ ਹੋ ਗਈ, ਕਿਤੇ ਇਸ ਬੰਦੇ ਨੇ ਮੇਰੇ ਨਾਲ ਕੋਈ ਚਲਾਕੀ ਤਾਂ ਨਹੀਂ ਕੀਤੀ, ਕਿਤੇ ਇਹ ਮਹਿਲ ਵਿੱਚ ਦਾਖਲ ਹੋਣ ਦੀ ਕੋਈ ਚਾਲ ਤਾਂ ਨਹੀਂ ਹੈ ਕਿ ਇਹ ਇੱਥੇ ਬੈਠ ਕੇ ਬਾਂਸਰੀ ਵਜਾਉਂਦਾ ਰਿਹਾ ਤੇ ਉਦੋਂ ਤੱਕ ਵਜਾਉਂਦਾ ਹੀ ਰਿਹਾ ਜਦੋਂ ਤੱਕ ਮੈਂ ਇਸ ਤੋਂ ਪ੍ਰਭਾਵਿਤ ਨਹੀਂ ਹੋ ਗਿਆ। ਕਿਤੇ ਇਹ ਮੇਰੇ ਹੀ ਉੱਪਰ ਜਾਲ ਤਾਂ ਨਹੀਂ ਸੁੱਟ ਰਿਹਾ ਸੀ, ਕਿਤੇ ਇਹ ਮੱਛੀ ਨੂੰ ਫਸਾਉਣ ਲਈ ਕੰਡਾ ਤਾਂ ਨਹੀਂ ਸੀ। ਮੂਰਖ ਹੀ ਹਾਂ ਮੈਂ ਜੋ ਇਹਨਾਂ ਚੱਕਰਾਂ ਵਿੱਚ ਪੈ ਗਿਆ। ਹੁਣ ਮੈਂ ਕੁਝ ਬੋਲ ਵੀ ਨਹੀਂ ਸਕਦਾ। ਇਹਨੇ ਕੋਈ ਮੌਕਾ ਵੀ ਨਹੀਂ ਦਿੱਤਾ ਕੁਝ ਬੋਲਣ ਦਾ। ਇਹਨੇ ਇੱਕ ਵਾਰ ਵੀ ਨਹੀਂ ਕਿਹਾ ਕਿ ਨਹੀਂ ਨਹੀਂ, ਮੈਂ ਇੱਥੇ ਹੀ ਆਨੰਦ ਵਿੱਚ ਹਾਂ। ਕੀ ਗਰਮੀ ਕੀ ਬਰਸਾਤ, ਸਾਡੇ ਲਈ ਸਭ ਕੁਝ ਇੱਕ ਹੀ ਹੈ। ਸਾਧੂ ਨੂੰ ਦੇਖ ਕੇ ਬਾਦਸ਼ਾਹ ਨੇ ਮਨ ਵਿੱਚ ਸੋਚਿਆ ਕਿ ਕਿਹੋ ਜਿਹਾ ਸਾਧ ਹੈ ਇਹ, ਆਰਾਮ ਦੀ ਗੱਲ ਆਉਂਦੇ ਹੀ ਤੁਰੰਤ ਮੰਨ ਗਿਆ। ਹੁਣ ਬਾਦਸ਼ਾਹ ਦੇ ਮਨ ਵਿੱਚੋਂ ਸਾਧੂ ਪ੍ਰਤੀ ਉਹ ਸਾਰਾ ਸਤਿਕਾਰ ਅਲੋਪ ਹੋ ਗਿਆ ਸੀ। ਬਾਦਸ਼ਾਹ ਇਹ ਸਭ ਸੋਚ ਹੀ ਰਿਹਾ ਸੀ ਕਿ ਉਦੋਂ ਹੀ ਉਹ ਸਾਧੂ ਬਾਦਸ਼ਾਹ ਦੇ ਘੋੜੇ ਉੱਪਰ ਛਾਲ ਮਾਰ ਕੇ ਬੈਠ ਗਿਆ ਤੇ ਬੋਲਿਆ, ਚਲੋ ਚੱਲੀਏ। ਸਮਰਾਟ ਨੂੰ ਆਪਣੀ ਜ਼ਿੰਦਗੀ ਵਿੱਚ ਪਹਿਲੀ ਵਾਰ ਤੁਰਨਾ ਪਿਆ, ਜਦ ਕਿ ਇੱਕ ਸਾਧੂ ਖੁਸ਼ੀ ਨਾਲ ਘੋੜੇ ਤੇ ਜਾ ਰਿਹਾ ਸੀ। ਬਾਦਸ਼ਾਹ ਦੇ ਦਿਲ ਨੂੰ ਬੜਾ ਦੁੱਖ ਹੋਇਆ। ਉਹ ਮਨ ਹੀ ਮਨ ਆਪਣੇ ਆਪ ਨੂੰ ਕੋਸਣ ਲੱਗਿਆ ਕਿ ਇਹ ਤਾਂ ਮੈਂ ਬਹੁਤ ਕਾਹਲੀ ਕਰ ਲਈ, ਬੜੀ ਵੱਡੀ ਗਲਤੀ ਹੋ ਗਈ ਮੇਰੇ ਤੋਂ ਇਸ ਸਾਧੂ ਨੂੰ ਪਛਾਣਨ ਵਿੱਚ। ਪਰ ਹੁਣ ਬਾਦਸ਼ਾਹ ਵੀ ਆਪਣੀ ਗੱਲ ਤੋਂ ਪਿੱਛੇ ਨਹੀਂ ਹਟ ਸਕਦਾ ਸੀ, ਆਪਣੀ ਜ਼ੁਬਾਨ ਦਾ ਪੱਕਾ ਜੋ ਸੀ। ਬਾਦਸ਼ਾਹ ਨੇ ਮਨ ਹੀ ਮਨ ਆਪਣੇ ਆਪ ਨੂੰ ਕਿਹਾ ਕਿ ਚਲੋ ਕੋਈ ਨਾ, ਜਿੱਥੇ ਇੰਨੇ ਜਾਣੇ ਮਹਿਲ ਵਿੱਚ ਵਿਹਲੇ ਪਏ ਨੇ ਉੱਥੇ ਇਹ ਵੀ ਪਿਆ ਰਹੇਗਾ। ਪਰ ਹੁਣ ਬਾਦਸ਼ਾਹ ਦੇ ਮਨ ਵਿੱਚੋਂ ਉਸ ਸਾਧੂ ਲਈ ਪਿਆਰ ਤੇ ਸਤਿਕਾਰ ਪੂਰੀ ਤਰ੍ਹਾਂ ਖਤਮ ਹੋ ਚੁੱਕਿਆ ਸੀ। ਉਹ ਸਾਧੂ ਮਹਿਲ ਵਿੱਚ ਜਾ ਕੇ ਆਰਾਮ ਨਾਲ ਰਹਿਣ ਲੱਗ ਪਿਆ। ਪਰ ਬਾਦਸ਼ਾਹ ਦੀ ਸਮੱਸਿਆ ਦਿਨੋਂ ਦਿਨ ਵਧਣ ਲੱਗੀ, ਕਿਉਂਕਿ ਉਹ ਸਾਧੂ ਬਹੁਤ ਮੌਜ ਮਸਤੀ ਵਿੱਚ ਰਹਿੰਦਾ ਸੀ ਤੇ ਬਾਦਸ਼ਾਹ ਨੂੰ ਸਾਧੂ ਤੋਂ ਈਰਖਾ ਹੋਣ ਲੱਗੀ।
ਜਦੋਂ ਇਹੀ ਸਾਧੂ ਜੰਗਲ ਦੇ ਦਰਖਤ ਹੇਠਾਂ ਮਗਨ ਰਹਿੰਦਾ ਸੀ, ਤਦ ਬਾਦਸ਼ਾਹ ਦਾ ਮਨ ਉਸ ਦਾ ਸਤਿਕਾਰ ਕਰਦਾ ਸੀ ਕਿ ਵਾਹ, ਇਹ ਸਾਧੂ ਕਿੰਨਾ ਵੱਡਾ ਤਿਆਗੀ ਹੈ, ਕੋਲ ਕੁਝ ਵੀ ਨਹੀਂ ਹੈ, ਫਿਰ ਵੀ ਕਿੰਨਾ ਖੁਸ਼ ਹੈ। ਸਾਧੂ ਤਾਂ ਦਰਖਤ ਦੇ ਹੇਠਾਂ ਵੀ ਬੰਸਰੀ ਵਜਾਉਂਦਾ ਸੀ ਤੇ ਮਹਿਲ ਵਿੱਚ ਵੀ ਉਹ ਬੰਸਰੀ ਹੀ ਵਜਾਉਂਦਾ ਸੀ। ਫਰਕ ਸਿਰਫ ਇੰਨਾ ਸੀ ਕਿ ਇੱਥੇ ਉਹ ਮਖਮਲ ਦੇ ਗੱਦਿਆਂ ਉੱਪਰ ਬੈਠ ਕੇ ਬੰਸਰੀ ਵਜਾਉਂਦਾ ਸੀ। ਇਹ ਸਭ ਦੇਖ ਕੇ ਬਾਦਸ਼ਾਹ ਨੂੰ ਬੜੀ ਜਲਨ ਹੁੰਦੀ ਸੀ ਕਿ ਕਿਹੋ ਜਿਹਾ ਬੰਦਾ ਚੁੱਕ ਲਿਆ ਮੈਂ, ਇਹ ਵੀ ਕੋਈ ਸਾਧੂ ਹੈ। ਉਹ ਬਾਦਸ਼ਾਹ ਨਾਲੋਂ ਵੀ ਵੱਧ ਐਸ਼ੋ ਆਰਾਮ ਨਾਲ ਰਹਿੰਦਾ ਸੀ। ਬਾਦਸ਼ਾਹ ਨੂੰ ਤਾਂ ਕੁਝ ਚਿੰਤਾਵਾਂ ਵੀ ਸੀ। ਆਖਰ ਉਸ ਦਾ ਸਮਰਾਜ, ਪਰਿਵਾਰ, ਪੈਸਾ, ਦੌਲਤ ਸਭ ਕੁਝ ਸੀ। ਸੈਂਕੜੇ ਚਿੰਤਾਵਾਂ ਸੀ ਉਸ ਨੂੰ, ਪਰ ਉਸ ਸਾਧੂ ਨੂੰ ਤਾਂ ਕੋਈ ਚਿੰਤਾ ਹੀ ਨਹੀਂ ਸੀ। ਉਹ ਬੰਸਰੀ ਵਜਾਇਆ ਕਰੇ, ਨੱਚਿਆ ਕਰੇ, ਗਾਇਆ ਕਰੇ, ਚੰਗੇ ਕੱਪੜੇ ਪਹਿਨਣ ਨੂੰ ਤੇ ਚੰਗਾ ਖਾਣਾ ਖਾਣ ਨੂੰ। ਕਿਸੇ ਤਰ੍ਹਾਂ ਬਾਦਸ਼ਾਹ ਨੇ 6 ਮਹੀਨੇ ਬਰਦਾਸ਼ਤ ਕੀਤਾ, ਪਰ ਗੱਲ ਵਧਦੀ ਚਲੀ ਗਈ, ਬਰਦਾਸ਼ਤ ਤੋਂ ਬਾਹਰ ਹੋ ਗਿਆ। ਤਾਂ ਇੱਕ ਦਿਨ ਬਾਦਸ਼ਾਹ ਨੇ ਸਾਧੂ ਨੂੰ ਬੋਲ ਹੀ ਦਿੱਤਾ ਕਿ ਸੰਤ ਜੀ, ਮੈਂ ਇੱਕ ਸਵਾਲ ਪੁੱਛਣਾ ਤੁਹਾਨੂੰ, ਹੁਣ ਮੇਰੇ ਵਿੱਚ ਤੇ ਤੁਹਾਡੇ ਵਿੱਚ ਕੀ ਫਰਕ ਹੈ? ਸਾਧੂ ਨੇ ਕਿਹਾ, ਫਰਕ ਜਾਣਨਾ ਚਾਹੁੰਦੇ ਹੋ? ਬਾਦਸ਼ਾਹ ਨੇ ਕਿਹਾ ਕਿ ਜੀ ਮਹਾਰਾਜ। ਸਾਧੂ ਨੇ ਕਿਹਾ, ਤੂੰ 6 ਮਹੀਨੇ ਬੇਲੋੜੀ ਚਿੰਤਾ ਕਿਉਂ ਕੀਤੀ? ਤੈਨੂੰ ਇਹ ਸਵਾਲ ਉਸੇ ਸਮੇਂ ਪੁੱਛਣਾ ਚਾਹੀਦਾ ਸੀ ਜਦੋਂ ਮੈਂ ਤੇਰੇ ਘੋੜੇ ਤੇ ਬੈਠਾ ਸੀ, ਕਿਉਂਕਿ ਮੈਂ ਦੇਖ ਲਿਆ ਸੀ ਕਿ ਇਹ ਸਵਾਲ ਤੇਰੇ ਦਿਮਾਗ ਵਿੱਚ ਉਸੇ ਸਮੇਂ ਉੱਠ ਗਿਆ ਸੀ ਜਦੋਂ ਮੈਂ ਝੋਲਾ ਚੁੱਕ ਸਹਿਮਤ ਹੋ ਗਿਆ ਸੀ ਤੇਰੇ ਨਾਲ ਆਉਣ ਲਈ। ਮੈਂ ਉਸੇ ਪਲ ਤੇਰਾ ਚਿਹਰਾ ਪੜ੍ਹਿਆ। ਇਹ ਸਵਾਲ ਤਾਂ ਉਸੇ ਸਮੇਂ ਤੇਰੇ ਮਨ ਵਿੱਚ ਸੀ। ਓਏ ਮੂਰਖਾ, ਤੂੰ 6 ਮਹੀਨੇ ਤੱਕ ਆਪਣੀ ਛਾਤੀ ਕਿਉਂ ਸਾੜਦਾ ਰਿਹਾ? ਉੱਥੇ ਹੀ ਪੁੱਛ ਲਿਆ ਹੁੰਦਾ, ਮੈਂ ਝੋਲਾ ਰੱਖ ਫਿਰ ਉਸੇ ਰੁੱਖ ਹੇਠਾਂ ਬੈਠ ਜਾਂਦਾ। ਕਿਹੜੀ ਝਿਜਕ ਸੀ ਤੈਨੂੰ? ਤੈਨੂੰ ਕਿਸ ਗੱਲ ਦੀ ਸ਼ਰਮ ਆਉਂਦੀ ਸੀ? ਪਰ ਮੈਂ ਉਡੀਕ ਹੀ ਰਿਹਾ ਸੀ ਕਿ ਕਦੋਂ ਤੱਕ ਤੂੰ ਮੈਨੂੰ ਪੁੱਛੇਂਗਾ। ਤਾਂ ਫਿਰ ਕੱਲ੍ਹ ਸਵੇਰੇ ਮੈਂ ਤੈਨੂੰ ਫਰਕ ਜ਼ਰੂਰ ਦੱਸਾਂਗਾ, ਪਰ ਹਾਂ, ਮੈਂ ਸ਼ਹਿਰ ਤੋਂ ਬਾਹਰ ਜਾ ਕੇ ਦੱਸਾਂਗਾ। ਬਾਦਸ਼ਾਹ ਦੂਸਰੀ ਸਵੇਰ ਜਲਦੀ ਜਾਗਿਆ। ਇਹ ਜਾਣਨ ਲਈ ਉਤਸੁਕ ਹੋ ਗਿਆ ਕਿ ਕੀ ਫਰਕ ਹੈ। ਬਾਦਸ਼ਾਹ ਸੋਚ ਰਿਹਾ ਸੀ ਕਿ ਕੀ ਫਰਕ ਹੋ ਸਕਦਾ ਹੈ, ਮੈਨੂੰ ਤਾਂ ਕੁਝ ਨਹੀਂ ਲੱਗਿਆ। ਮੈਂ ਜਿਹੜਾ ਭੋਜਨ ਖਾਨਾ ਉਹੀ ਇਹ ਖਾਂਦਾ ਤੇ ਮੇਰੇ ਤੋਂ ਵੀ ਜ਼ਿਆਦਾ ਮੰਗਾਂ ਕਰਦਾ, ਇਹ ਲਿਆਓ, ਉਹ ਲਿਆਓ। ਜਿਹੜੇ ਕਮਰੇ ਵਿੱਚ ਮੈਂ ਰਹਿਣਾ ਉਸ ਤੋਂ ਵੀ ਆਲੀਸ਼ਾਨ ਕਮਰੇ ਵਿੱਚ ਇਹ ਰਹਿੰਦਾ ਹੈ। ਮੇਰਾ ਤਾਂ 2-3 ਨੌਕਰਾਂ ਨਾਲ ਕੰਮ ਚੱਲ ਜਾਂਦਾ ਹੈ, ਇਹ ਰੋਜ਼ 15-20 ਨੂੰ ਉਲਝਾਈ ਰੱਖਦਾ ਹੈ।
ਇਸ ਦੀਆਂ ਜ਼ਰੂਰਤਾਂ ਦਾ ਕੋਈ ਅੰਤ ਨਹੀਂ ਹੈ, ਮੰਗੀ ਹੀ ਜਾਂਦਾ ਹੈ। ਸ਼ਾਨਦਾਰ ਕੱਪੜੇ ਪਾਉਂਦਾ ਹੈ, ਜਿਸ ਨੂੰ ਦੇਖ ਕੇ ਕੋਈ ਇਹੀ ਸਮਝੇਗਾ ਕਿ ਇਹ ਤਾਂ ਕੋਈ ਮੰਤਰੀ ਹੈ, ਇਹ ਤਾਂ ਖੁਦ ਇਸ ਮਹਿਲ ਦਾ ਸਮਰਾਟ ਦਿਖਾਈ ਦਿੰਦਾ ਹੈ। ਘੱਟੋ ਘੱਟ ਮਹਿਲ ਦੇ ਬਾਕੀ ਲੋਕ ਮੇਰੇ ਤੋਂ ਡਰਦੇ ਤਾਂ ਹੈਗੇ ਨੇ, ਪਰ ਇਸ ਦੀਆਂ ਅੱਖਾਂ ਵਿੱਚ ਤਾਂ ਡਰ ਨਾਮ ਦੀ ਕੋਈ ਚੀਜ਼ ਹੀ ਨਹੀਂ ਹੈ। ਬਸ ਪੂਰਾ ਦਿਨ ਆਪਣੀ ਮਸਤੀ ਵਿੱਚ ਮਸਤ ਹੋ ਕੇ ਬੰਸਰੀ ਵਜਾਉਂਦਾ ਰਹਿੰਦਾ ਹੈ। ਚੱਲ ਹੁਣ ਦੇਖਾਂ ਤਾਂ ਸਹੀ ਕੀ ਫਰਕ ਦੱਸਦਾ ਹੈ। ਸੋਚਾਂ ਵਿੱਚ ਡੁੱਬਿਆ ਬਾਦਸ਼ਾਹ ਪਹੁੰਚ ਗਿਆ ਸਾਧੂ ਦੇ ਕਮਰੇ ਵਿੱਚ ਸਵੇਰੇ ਸਵੇਰੇ। ਜਦੋਂ ਉਹ ਉੱਥੇ ਪਹੁੰਚਿਆ ਤਾਂ ਹੈਰਾਨ ਰਹਿ ਗਿਆ। ਉਸ ਸਾਧੂ ਨੇ ਉਹੀ ਪੁਰਾਣੇ ਕੱਪੜੇ ਪਾਏ ਹੋਏ ਸੀ ਜਿਹੜੇ ਉਹ ਦਰਖਤ ਹੇਠਾਂ ਬੈਠ ਕੇ ਪਹਿਨਦਾ ਸੀ। ਉਹ ਇੱਕ ਹੱਥ ਵਿੱਚ ਆਪਣਾ ਝੋਲਾ ਤੇ ਦੂਸਰੇ ਵਿੱਚ ਬੰਸਰੀ ਲੈ ਕੇ ਤਿਆਰ ਖੜਾ ਸੀ। ਬਾਦਸ਼ਾਹ ਨੂੰ ਦੇਖ ਕੇ ਸਾਧੂ ਨੇ ਕਿਹਾ, "ਚੱਲੀਏ ਮਹਾਰਾਜ।" ਇਸ ਤੋਂ ਬਾਅਦ ਉਹ ਦੋਨੇ ਮਹਿਲ ਤੋਂ ਬਾਹਰ ਆ ਗਏ। ਚਲਦੇ ਚਲਦੇ ਸ਼ਹਿਰ ਦੀ ਨਦੀ ਪਾਰ ਹੋ ਗਈ। ਕੁਝ ਸਮੇਂ ਬਾਅਦ ਉਹ ਸ਼ਹਿਰ ਤੋਂ ਬਹੁਤ ਦੂਰ ਆ ਗਏ। ਬਾਦਸ਼ਾਹ ਨੇ ਪੁੱਛਿਆ ਕਿ ਹੋਰ ਕਿੰਨਾ ਕੁ ਤੁਰਨਾ ਹੈ? ਸਾਧੂ ਨੇ ਕਿਹਾ, ਬਸ ਕੁਝ ਦੇਰ ਹੋਰ ਚੱਲੋ। ਚਲਦੇ ਚਲਦੇ ਸਵੇਰ ਤੋਂ ਦੁਪਹਿਰ ਹੋ ਗਈ। ਤਾਂ ਬਾਦਸ਼ਾਹ ਨੇ ਕਿਹਾ, ਬਸ ਅੱਗੇ ਨਹੀਂ, ਤੁਸੀਂ ਜੋ ਵੀ ਕਹਿਣਾ ਚਾਹੁੰਦੇ ਹੋ ਇੱਥੇ ਕਹੋ। ਸਾਧੂ ਨੇ ਕਿਹਾ, ਮੈਂ ਅੱਗੇ ਜਾਵਾਂਗਾ, ਤੁਸੀਂ ਮੇਰੇ ਨਾਲ ਜਾਂਦੇ ਹੋ ਜਾਂ ਨਹੀਂ? ਬਾਦਸ਼ਾਹ ਨੂੰ ਥੋੜਾ ਗੁੱਸਾ ਆਇਆ ਤੇ ਬੋਲਿਆ, ਮੈਂ ਕਿਵੇਂ ਜਾ ਸਕਦਾ? ਮੈਂ ਤੇਰੇ ਵਰਗਾ ਕੋਈ ਫਕੀਰ ਨਹੀਂ ਜਿਸ ਨੂੰ ਕਿਸੇ ਗੱਲ ਦੀ ਪਰਵਾਹ ਹੀ ਨਾ ਹੋਵੇ। ਮੇਰੀ ਪਤਨੀ, ਮੇਰੇ ਬੱਚੇ, ਮੇਰੀ ਦੌਲਤ, ਮੇਰੀ ਸਲਤਨਤ ਸਭ ਕੁਝ ਮੇਰੇ ਨਾਲ ਜੁੜਿਆ ਹੋਇਆ ਹੈ। ਮੈਂ ਸਭ ਕੁਝ ਛੱਡ ਕੇ ਤੇਰੇ ਨਾਲ ਕਿਉਂ ਜਾਵਾਂ? ਬਾਦਸ਼ਾਹ ਦੀ ਗੱਲ ਸੁਣ ਕੇ ਸਾਧੂ ਉੱਚੀ ਉੱਚੀ ਹੱਸਿਆ ਤੇ ਬੋਲਿਆ, ਬਸ ਇਹੀ ਫਰਕ ਹੈ ਤੇਰੇ ਵਿੱਚ ਤੇ ਮੇਰੇ ਵਿੱਚ ਕਿ ਮੈਂ ਕਿਤੇ ਵੀ ਜਾ ਸਕਦਾ, ਪਰ ਤੁਸੀਂ ਨਹੀਂ ਜਾ ਸਕਦੇ। ਮੈਂ ਚੰਗੇ ਮਾੜੇ ਹਰ ਹਾਲਾਤ ਵਿੱਚ ਖੁਸ਼ ਰਹਿ ਸਕਦਾ, ਪਰ ਤੁਸੀਂ ਨਹੀਂ। ਜਦੋਂ ਮੈਂ ਉਸ ਜੰਗਲੀ ਦਰਖਤ ਦੇ ਹੇਠਾਂ ਰਹਿੰਦਾ ਸੀ, ਮੈਂ ਪੂਰੀ ਮੌਜ ਮਸਤੀ ਵਿੱਚ ਰਹਿੰਦਾ ਸੀ ਤੇ ਆਪਣੀ ਜ਼ਿੰਦਗੀ ਦਾ ਹਰ ਪਲ ਜਿਉਂਦਾ ਸੀ। ਜਦੋਂ ਮੈਂ ਮਹਿਲ ਚਲਿਆ ਗਿਆ ਤਾਂ ਮੈਂ ਉੱਥੇ ਵੀ ਆਪਣੀ ਕੀਮਤੀ ਜ਼ਿੰਦਗੀ ਦਾ ਇੱਕ ਇੱਕ ਪਲ ਪੂਰੇ ਮੌਜ ਮਸਤੀ ਨਾਲ ਬਤੀਤ ਕੀਤਾ। ਤੇ ਹੁਣ ਜਦੋਂ ਮੈਂ ਕਿਤੇ ਹੋਰ ਚਲਿਆ ਜਾਵਾਂਗਾ ਤਾਂ ਵੀ ਮੈਂ ਇਸੇ ਤਰ੍ਹਾਂ ਹੀ ਜੀਵਾਂਗਾ, ਕਿਉਂਕਿ ਅਸੀਂ ਜਿਹੜੇ ਸਮੇਂ ਜਿੱਥੇ ਹੁੰਦੇ ਹਾਂ ਪੂਰੀ ਤਰ੍ਹਾਂ ਨਾਲ ਉੱਥੇ ਹੀ ਹੁੰਦੇ ਹਾਂ। ਸਾਡਾ ਸਰੀਰ ਤੇ ਮਨ ਹਮੇਸ਼ਾ ਇਕੱਠੇ ਰਹਿੰਦੇ ਨੇ। ਅਸੀਂ ਨਾ ਤਾਂ ਆਪਣੇ ਅਤੀਤ ਬਾਰੇ ਸੋਚ ਕੇ ਪਛਤਾਉਂਦੇ ਹਾਂ ਤੇ ਨਾ ਹੀ ਆਪਣੇ ਭਵਿੱਖ ਦੀ ਚਿੰਤਾ ਕਰਕੇ ਆਪਣੇ ਅੱਜ ਨੂੰ ਵਿਗਾੜਦੇ ਹਾਂ।
ਅਸੀਂ ਤਾਂ ਬਸ ਅੱਜ ਵਿੱਚ ਹੀ ਜਿਉਂਦੇ ਹਾਂ, ਕਿਉਂਕਿ ਅਸੀਂ ਸਮਝ ਲਿਆ ਹੈ ਕਿ ਜ਼ਿੰਦਗੀ ਅੱਜ ਵਿੱਚ ਹੀ ਹੈ, ਹੁਣੇ ਇਸੇ ਪਲ ਨੂੰ ਜਿਉਣ ਵਿੱਚ ਹੈ। ਬਸ ਇਹੀ ਇੱਕ ਛੋਟਾ ਜਿਹਾ ਫਰਕ ਹੈ ਤੁਹਾਡੇ ਤੇ ਸਾਡੇ ਵਿੱਚ। ਤੁਹਾਨੂੰ ਹਾਲਾਤ ਚਲਾਉਂਦੇ ਨੇ ਤੇ ਅਸੀਂ ਹਾਲਾਤਾਂ ਨੂੰ ਚਲਾਉਂਦੇ ਹਾਂ। ਤੁਸੀਂ ਖੁਸ਼ ਰਹੋਗੇ ਜਾਂ ਉਦਾਸ ਰਹੋਗੇ, ਇਹ ਤੁਹਾਡੇ ਆਲੇ ਦੁਆਲੇ ਵਾਪਰ ਰਹੀਆਂ ਘਟਨਾਵਾਂ ਤੇ ਨਿਰਭਰ ਕਰਦਾ ਹੈ। ਪਰ ਸਾਡੇ ਲਈ ਇਹ ਘਟਨਾਵਾਂ ਜ਼ਿੰਦਗੀ ਦਾ ਇੱਕ ਹਿੱਸਾ ਮਾਤਰ ਹੈ ਤੇ ਅਸੀਂ ਬਿਨਾਂ ਕਿਸੇ ਪਰੇਸ਼ਾਨੀ ਦੇ ਇਹਨਾਂ ਵਿੱਚੋਂ ਲੰਘਦੇ ਹਾਂ। ਅਸੀਂ ਨਾ ਤਾਂ ਦੁੱਖ ਹੋਣ ਤੇ ਪਰੇਸ਼ਾਨ ਹੁੰਦੇ ਹਾਂ ਤੇ ਨਾ ਹੀ ਸੁੱਖ ਹੋਣ ਤੇ ਜ਼ਿਆਦਾ ਖੁਸ਼ ਹੁੰਦੇ ਹਾਂ। ਅਸੀਂ ਹਰ ਸਥਿਤੀ ਵਿੱਚ ਆਪਣੇ ਆਪ ਨੂੰ ਸ਼ਾਂਤ ਤੇ ਸਥਿਰ ਰੱਖਦੇ ਹਾਂ, ਕਿਉਂਕਿ ਅਸੀਂ ਜਾਣ ਚੁੱਕੇ ਹਾਂ ਕਿ ਨਾ ਤਾਂ ਦੁੱਖ ਸਦਾ ਰਹਿਣ ਵਾਲਾ ਹੈ ਤੇ ਨਾ ਹੀ ਸੁੱਖ। ਇਸ ਲਈ ਅਸੀਂ ਹਰ ਹਾਲਾਤ ਵਿੱਚ ਮਸਤ ਰਹਿੰਦੇ ਹਾਂ। ਇਹ ਸਭ ਸੁਣ ਕੇ ਅਚਾਨਕ ਬਾਦਸ਼ਾਹ ਨੂੰ ਅਹਿਸਾਸ ਹੋਇਆ ਕਿ ਮੈਂ ਕੀ ਕੀਤਾ ਹੈ, ਇੰਨੀ ਪਵਿੱਤਰ ਰੂਹ ਨੂੰ ਗੁਆ ਦਿੱਤਾ। 6 ਮਹੀਨੇ ਉਸ ਦੇ ਨਾਲ ਰਿਹਾ ਤੇ ਇੱਕ ਦਿਨ ਵੀ ਸਤਸੰਗ ਨਾ ਕਰ ਸਕਿਆ। ਸਤਸੰਗ ਵੀ ਕੀ ਖਾਕ ਕਰਦਾ। ਮੇਰੇ ਮਨ ਵਿੱਚ ਤਾਂ ਇਹੀ ਚੱਲ ਰਿਹਾ ਸੀ ਕਿ ਇਹ ਤਾਂ ਬਹੁਤ ਹੀ ਆਮ ਆਦਮੀ ਨਿਕਲਿਆ, ਇੱਕ ਖੋਟਾ ਸਿੱਕਾ ਨਿਕਲਿਆ ਜਿਹਦੇ ਤੇ ਸੋਨੇ ਦੀ ਪਾਲਿਸ਼ ਕੀਤੀ ਹੋਈ ਹੈ। ਇਹ ਸਾਰੇ ਵਿਚਾਰ ਆਉਂਦੇ ਹੀ ਬਾਦਸ਼ਾਹ ਨੇ ਤੁਰੰਤ ਸਾਧੂ ਦੇ ਪੈਰ ਫੜ ਲਏ ਤੇ ਕਿਹਾ, ਨਹੀਂ ਮਹਾਰਾਜ, ਮੈਂ ਤੁਹਾਨੂੰ ਅੱਗੇ ਨਹੀਂ ਜਾਣ ਦਿਆਂਗਾ। ਸਾਧੂ ਬੋਲਿਆ, ਦੇਖ, ਮੈਨੂੰ ਕੋਈ ਸਮੱਸਿਆ ਨਹੀਂ ਹੈ। ਇਹ ਖੜਾ ਤੇਰਾ ਘੋੜਾ, ਮੈਂ ਫਿਰ ਇਸ ਤੇ ਬੈਠਾਂਗਾ ਤੇ ਵਾਪਸ ਤੇਰੇ ਨਾਲ ਚਲਿਆ ਜਾਵਾਂਗਾ, ਪਰ ਫਿਰ ਤੈਨੂੰ ਪਰੇਸ਼ਾਨੀ ਹੋਵੇਗੀ। ਬਾਦਸ਼ਾਹ ਇਹ ਸੁਣ ਕੇ ਫਿਰ ਉਹੀ ਕੁਝ ਸੋਚਣ ਲੱਗ ਗਿਆ ਕਿ ਇਹ ਫਿਰ ਉਦੋਂ ਹੀ ਮੰਨ ਗਿਆ। ਸਾਧੂ ਨੇ ਕੁਝ ਦੇਰ ਤੱਕ ਬਾਦਸ਼ਾਹ ਦੀਆਂ ਅੱਖਾਂ ਵਿੱਚ ਧਿਆਨ ਨਾਲ ਦੇਖਿਆ ਤੇ ਫਿਰ ਕਿਹਾ, ਪਰ ਨਹੀਂ, ਹੁਣ ਮੈਂ ਵਾਪਸ ਨਹੀਂ ਆਵਾਂਗਾ, ਕਿਉਂਕਿ ਤੂੰ ਫਿਰ ਨਹੀਂ ਸੁਧਰੇਗਾ, ਫਿਰ ਤੈਨੂੰ ਪਰੇਸ਼ਾਨੀ ਹੋਵੇਗੀ, ਫਿਰ ਤੂੰ ਮੇਰੇ ਨਾਲ ਈਰਖਾ ਕਰੇਗਾ ਤੇ ਦਿਨ ਰਾਤ ਪਰੇਸ਼ਾਨ ਰਹੇਗਾ। ਸਾਡਾ ਕੀ ਹੈ? ਅਸੀਂ ਤਾਂ ਸੰਨਿਆਸੀ ਹਾਂ। ਸਾਡੇ ਲਈ ਮਹਿਲ ਕੀ ਤੇ ਜੰਗਲ ਕੀ, ਸਾਨੂੰ ਕੋਈ ਸਮੱਸਿਆ ਨਹੀਂ ਹੈ, ਕਿਉਂਕਿ ਜਿਸ ਨੂੰ ਸਮੱਸਿਆ ਹੈ ਉਹ ਸੰਨਿਆਸੀ ਨਹੀਂ ਹੋ ਸਕਦਾ। ਜਿਸ ਤਰ੍ਹਾਂ ਮੇਰੀ ਬੰਸਰੀ ਮਹਿਲ ਵਿੱਚ ਵੱਜਦੀ ਸੀ, ਉਹ ਜੰਗਲ ਵਿੱਚ ਵੀ ਵੱਜੇਗੀ ਤੇ ਵੱਜਦੀ ਹੀ ਰਹੇਗੀ। ਇਹ ਕਹਿ ਕੇ ਉਹ ਰਿਸ਼ੀ ਉੱਥੋਂ ਚਲਿਆ ਜਾਂਦਾ ਹੈ ਤੇ ਬਾਦਸ਼ਾਹ ਉੱਥੇ ਖੜਾ ਖੜਾ ਸਾਧੂ ਨੂੰ ਜਾਂਦਾ ਹੋਇਆ ਦੇਖਦਾ ਰਹਿੰਦਾ ਹੈ। ਸੋ ਦੋਸਤੋ, ਇਸ ਕਹਾਣੀ ਤੋਂ ਦੋ ਗੱਲਾਂ ਸਿੱਖਣ ਨੂੰ ਮਿਲਦੀਆਂ ਨੇ। ਪਹਿਲੀ, ਕਿ ਵਿਅਕਤੀ ਕਿਸੇ ਵੀ ਚੀਜ਼ ਦੀ ਇੱਜ਼ਤ ਉਦੋਂ ਤੱਕ ਕਰਦਾ ਹੈ ਜਦੋਂ ਤੱਕ ਉਸ ਕੋਲ ਉਹ ਚੀਜ਼ ਨਹੀਂ ਹੁੰਦੀ। ਫਿਰ ਉਹ ਚੀਜ਼ ਜਾਂ ਇਨਸਾਨ ਮਿਲ ਜਾਣ ਤੋਂ ਬਾਅਦ ਉਹ ਉਸ ਨੂੰ ਉਚਿਤ ਸਤਿਕਾਰ ਦੇਣਾ ਬੰਦ ਕਰ ਦਿੰਦਾ ਹੈ ਤੇ ਫਿਰ ਉਸ ਨੂੰ ਆਪਣੀ ਇਸ ਗਲਤੀ ਦਾ ਅਹਿਸਾਸ ਉਦੋਂ ਹੁੰਦਾ ਹੈ ਜਦੋਂ ਉਹ ਚੀਜ਼ ਜਾਂ ਇਨਸਾਨ ਉਸ ਦੇ ਜੀਵਨ ਵਿੱਚੋਂ ਚਲਿਆ ਜਾਂਦਾ ਹੈ। ਜਿਵੇਂ ਉਸ ਸਮਰਾਟ ਨੂੰ ਉਹ ਸਾਧੂ ਉਦੋਂ ਤੱਕ ਬੜਾ ਮਹਾਨ ਤੇ ਤਿਆਗੀ ਜਾਪਦਾ ਸੀ ਜਦੋਂ ਤੱਕ ਉਹ ਜੰਗਲ ਵਿੱਚ ਬੈਠਾ ਸੀ, ਪਰ ਜਿਵੇਂ ਹੀ ਉਹ ਬਾਦਸ਼ਾਹ ਦੇ ਨਾਲ ਮਹਿਲ ਵਿੱਚ ਚਲਿਆ ਗਿਆ, ਬਾਦਸ਼ਾਹ ਉਸ ਨੂੰ ਬੇਕਾਰ ਜਾਣ ਕੇ ਉਸ ਤੋਂ ਛੁਟਕਾਰਾ ਪਾਉਣ ਦੀ ਕੋਸ਼ਿਸ਼ ਕਰਨ ਲੱਗਿਆ। ਪਰ ਫਿਰ ਉਹੀ ਸਾਧੂ ਜਦੋਂ ਉਸ ਤੋਂ ਦੂਰ ਚਲਿਆ ਗਿਆ ਤਾਂ ਉਹ ਬਾਦਸ਼ਾਹ ਨੂੰ ਲਾਭਦਾਇਕ ਜਾਪਿਆ। ਇਸ ਲਈ ਕਿਸੇ ਵਿਅਕਤੀ ਨੂੰ ਬਹੁਤ ਸੋਚ ਸਮਝ ਕੇ ਅਪਣਾਓ, ਪਰ ਜਦੋਂ ਵੀ ਅਪਣਾਓ ਤੇ ਫਿਰ ਉਸ ਨੂੰ ਠੁਕਰਾਓ ਨਾ। ਦੂਸਰੀ ਸਿੱਖਿਆ, ਹਾਲਾਤ ਭਾਵੇਂ ਕੋਈ ਵੀ ਹੋਣ, ਹਰ ਹਾਲਾਤ ਵਿੱਚ ਮਸਤ ਰਹੋ, ਠੀਕ ਉਸ ਸਾਧੂ ਦੇ ਵਾਂਗ ਜੋ ਜੰਗਲ ਵਿੱਚ ਵੀ ਓਨੀ ਹੀ ਮੌਜ ਮਸਤੀ ਨਾਲ ਰਹਿੰਦਾ ਸੀ ਜਿੰਨਾ ਉਹ ਮਹਿਲ ਵਿੱਚ ਰਹਿੰਦਾ ਸੀ। ਖੁਸ਼ੀ ਤੇ ਉਦਾਸੀ ਪ੍ਰਤੀ ਇੱਕ ਸਮਾਨ ਰਵੱਈਆ ਰੱਖਣਾ ਹੀ ਜੀਵਨ ਜਿਉਣ ਦਾ ਸਹੀ ਤਰੀਕਾ ਹੈ ਤੇ ਇਹੀ ਗੱਲ ਸ੍ਰੀਮਦ ਭਗਵਤ ਗੀਤਾ ਵਿੱਚ ਵੀ ਕਹੀ ਗਈ ਹੈ ਤੇ ਮਹਾਤਮਾ ਬੁੱਧ ਨੇ ਆਪਣੇ ਉਪਦੇਸ਼ਾਂ ਵਿੱਚ ਕਿਹਾ ਹੈ ਕਿ ਬੀਤੇ ਸਮੇਂ ਦਾ ਪਛਤਾਵਾ ਨਾ ਕਰੋ, ਭਵਿੱਖ ਦੀ ਚਿੰਤਾ ਨਾ ਕਰੋ, ਸਿਰਫ ਵਰਤਮਾਨ ਦੇ ਹਰ ਪਲ ਨੂੰ ਪੂਰੀ ਚੇਤਨਾ ਤੇ ਆਨੰਦ ਨਾਲ ਜੀਓ, ਤਾਂ ਹੀ ਤੁਹਾਡਾ ਜੀਵਨ ਖੁਸ਼ੀਆਂ ਤੇ ਆਨੰਦ ਨਾਲ ਭਰੇਗਾ। ਸੋ ਦੋਸਤੋ, ਮੈਨੂੰ ਉਮੀਦ ਹੈ ਕਿ ਤੁਹਾਨੂੰ ਇਹ ਕਹਾਣੀ ਪਸੰਦ ਆਈ ਹੋਵੇਗੀ ਤੇ ਇਸ ਵੀਡੀਓ ਤੋਂ ਬਹੁਤ ਕੁਝ ਸਿੱਖਣ ਨੂੰ ਮਿਲਿਆ ਹੋਵੇਗਾ। ਸੋ ਇਸੇ ਤਰ੍ਹਾਂ ਦੀਆਂ ਕਹਾਣੀਆਂ ਲਈ ਜੁੜੇ ਰਹੋ ਪੰਜਾਬੀ ਅਲਫਾਜ਼ ਦੇ ਨਾਲ। ਜਲਦੀ ਮਿਲਦੇ ਹਾਂ ਅਗਲੀ ਕਹਾਣੀ ਦੇ ਨਾਲ। ਆਪਣਾ ਖਿਆਲ ਰੱਖੋ। ਧੰਨਵਾਦ।
ਜੇਕਰ ਦਰਸ਼ਕੋ ਤੁਹਾਨੂੰ ਇਹ ਸਾਡੀ ਵੀਡੀਓ ਚੰਗੀ ਲੱਗੀ ਤਾਂ ਕਮੈਂਟ ਬਾਕਸ ਦੇ ਵਿੱਚ ਤੁਸੀਂ ਆਪਣੇ ਕੀਮਤੀ ਸੁਝਾਅ ਦੇਣਾ ਨਾ ਭੁੱਲੋ, ਤਾਂ ਕਿ ਅਸੀਂ ਹੋਰ ਇਹੋ ਜਿਹੀਆਂ ਵੀਡੀਓ ਤੁਹਾਡੇ ਤੱਕ ਲੈ ਕੇ ਆਉਂਦੇ ਰਹੀਏ। ਧੰਨਵਾਦ। ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਨਾਲ। ਨਮਸਕਾਰ।